ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਜੁੱਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦਿਆ ਹੋਇਆ ਥਾਣਾ ڪرੰਡਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜੋ ਹਿਊਮਨ ਇੰਟੈਲੀਜੈਂਸ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਢੋਡੀਵੰਦ ਕੋਲ ਨਾਕਾ ਲਗਾਇਆ ਹੋਇਆ ਸੀਗਾ ਮੋਟਰਸਾਈਕਲ ਤੇ ਆਉਂਦੇ ਦੋ ਬੰਦੇ ਇਹ ਰਾਉਂਡ ਅਪ ਕੀਤੇ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਪਾਸੋਂ 3 ਪੈਕਟ ਹਰਨ ਰਿਕਵਰਡ ਹੋਈ ਅਤੇ ਉਸ ਦਾ weight ਕਰਨ ਤੇ ਟੋਟਲ 3 ਕਿਲੋ ਰਿਕਵਰਡ ਹੋਈ ਜੋ ਇਹ ਪਾਕਿਸਤਾਨ ਬੇਸ ਸੀਗੇ ਇਹ ਪਾਕਿਸਤਾਨ ਗੱਲ ਕਰਕੇ ਹਰਨ ਮੰਗਾਉਂਦੇ ਸੀਗੇ ਤੇ ਫਿਰ ਇਹ ਅੱਗੇ ਜਿੱਥੇ ਵੀ ਇਹਨਾਂ ਨੂੰ ਕੋਈ ਪੁਆਇੰਟ ਮਿਲਦਾ ਸੀ ਉੱਥੇ ਪਹੁੰਚਾਉਂਦੇ ਸੀਗੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਰਿੰਕ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਤੇ ਮ ਇਹਨਾਂ ਦੇ ਖਿਲਾਫ ਮੁਕਦਮਾ ਐਫ ਆਰ ਨੰਬਰ 8 ਥਾਣਾ ਘਰਿੰਡਾ ਵਿਖੇ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ ਚਲੋ ਇਹ ਪਹਿਲੋ ਵੀ ਸਮਗਮ ਨਾਲ ਰਿਲੇਟਡ ਸੀਗੇ ਨਵੇਂ ਲੋਕ ਹੋਣ ਕਿੰਨੇ ਜੇ ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਆ 18 ਤੋਂ 19 ਸਾਲ ਦੀ ਏਜ ਆ ਇਹਨਾਂ ਦੀ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਇਹਨਾਂ ਦੇ ਪਤਾ ਕਰ ਰਹੇ ਹਾਂ। ਪਾਕਿਸਤਾਨ ਦੇ ਵਿੱਚ ਕਿਹੜਾ ਸਮੱਗਲਾ ਹੈ ਜਿਹੜਾ ਇਹਨਾਂ ਨੂੰ ਉੱਥੋਂ ਸਾਰਾ ਸਮਾਨ ਭੇਜਿਆ ਗਿਆ ਇੱਥੇ। ਦੇਖੋ ਮੈਂ ਪਹਿਲਾਂ ਤੁਹਾਨੂੰ ਦੱਸਿਆ ਪਈ ਇਹਦੀ ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਨਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੰਦਾ। ਇਹ ਡਰੋਨ ਦੇ ਥਰੂ ਡ੍ਰੌਪ ਹੋਈ ਸੀ ਇਧਰ ਦੇ ਪਾਸੇ। ਇਹ ਡਰੋਨ ਦੇ ਥਰੂ ਡ੍ਰੌਪ ਹੋਈ ਸੀ। ਕਿੱਥੇ ਮਿਲਣੀ ਇੱਥੇ ਦੇਣੀ ਸੀ ਇਹਨਾਂ ਨੇ ਜੀ। ਦੇਖੋ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਉਹ ਵੀ ਮੈਂ ਤੁਹਾਨੂੰ ਪਹਿਲਾਂ फेर ਪਤਾ ਚੱਲੇਗਾ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਜਾਂ ਫਿਰ ਵਿਹਾਨੀ ਕਰੀ ਇਹਦੇ ਬੱਤੀ ਨਾਲ ਉਹ ਸਪਲਾਈ ਕੀਤੀ ਜਾਂ ਨਹੀਂ ਕੀਤੀ। ਵੇਖੋ ਮੈਂ ਬੇਨਤੀ ਕੀਤੀ ਆ ਤੁਹਾਨੂੰ ਪਹਿਲਾਂ ਹੀ ਵੀ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਤਾਂ ਦੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਵੇਖ ਰਹੇ ਆ ਇਹਨਾਂ ਦੇ ਫੋਨ ਵੀ ਫਰੈਂਸ ਕਰਾ ਰਹੇ ਆ ਜੋ ਵੀ ਸਾਨੂੰ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੰਦਾ। ਚਲ ਲਈ ਕੋਈ ਪਰਚੇ ਨਹੀਂ ਇਹਨਾਂ ਦੇ। ਦੇਖੋ ਰਿਕਾਰਡ ਚੈੱਕ ਕਰ ਰਹੇ ਆ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਕਰਾਂਗੇ। ਠੀਕ ਹੈ। ਲਓ ਜੀ ਜੀ।